ਹੈਗੇ। ਟਾਈਮ ਦੇਣ ਦਾ ਮਤਲਬ ਅੱਜ ਕੱਲ ਕੀ ਬਣ ਗਿਆ ਆ? ਚਾਰ ਜਣੇ ਬੈਠੇ ਆ, ਚਾਰਾਂ ਨੇ ਆਪਣੇ ਆਪਣੇ ਫੋਨ ਫੜੇ ਹੋਏ ਆ, ਇੰਸਟਾਗ੍ਰਾਮ, ਫੇਸਬੁੱਕ ਰੀਲਸ ਚੱਲ ਰਹੀਆਂ ਤੇ ਆਪਾਂ ਕਹਿੰਦੇ ਆਪਾਂ ਇਕੱਠੇ ਬੈਠੇ ਟਾਈਮ ਸਪੈਂਡ ਕਰ ਰਹੇ ਆ।
ਹਾਂ।
ਇਹਨੂੰ ਟਾਈਮ ਸਪੈਂਡ ਕਰਨਾ ਨਹੀਂ ਕਹਿੰਦੇ। ਟਾਈਮ ਸਪੈਂਡ ਕਰਨਾ ਹੁੰਦਾ ਆਪਾਂ ਉਹਨਾਂ ਨਾਲ ਗੱਲ ਕਰੀਏ, ਉਹਨਾਂ ਬਾਰੇ ਪੁੱਛੀਏ, ਸਾਨੂੰ ਉਹਨਾਂ ਦੇ ਬਾਰੇ ਪਤਾ ਹੋਵੇ ਉਹ ਕੀ, ਉਹਨਾਂ ਦੀ ਲਾਈਫ 'ਚ ਕੀ ਚੱਲ ਰਿਹਾ, ਕਿਹੜੇ ਹੈਲਥ ਇਸ਼ੂਜ਼ ਚੱਲ ਰਹੇ ਆ, ਠੀਕ ਹੈ, ਸਾ- ਉਹਨਾਂ ਨੂੰ ਵੀ ਸਾਡੀ ਅਪਡੇਟਸ ਹੋਣ ਕਿ ਸਾਡਾ ਦਿਨ ਕਿੱਦਾਂ ਦਾ ਰਿਹਾ। ਇਹਨੂੰ ਕਹਿੰਦੇ ਨੇ ਟਾਈਮ ਸਪੈਂਡ ਕਰਨਾ। ਇਹ ਚੀਜ਼ ਜ਼ਰੂਰ ਕਰਿਆ ਕਰੋ। ਜਿੱਦਾਂ ਹੈਗੇ ਆ ਯੰਗਸਟਰਸ ਆ, ਉਹ ਨਹੀਂ ਕਰ ਪਾ ਰਹੇ, ਮੈਂ ਉਹਨਾਂ ਨੂੰ ਇਹੀ ਮੈਸੇਜ ਦਊਂਗੀ ਕਿ ਪਲੀਜ਼ ਆਪਣੇ ਮਾਪਿਆਂ ਨੂੰ ਟਾਈਮ ਦਿਵੋ, ਠੀਕ ਹੈ? ਫਿਜ਼ੀਕਲੀ ਤੁਸੀਂ ਇੱਥੇ ਨਹੀਂ ਪਹੁੰਚ ਸਕਦੇ, ਲੇਕਿਨ ਇਮੋਸ਼ਨਲੀ ਤਾਂ ਉਹਨਾਂ ਦੇ ਨਾਲ ਖੜ ਸਕਦੇ ਹੋ। ਜਿਹੜੇ ਬੱਚੇ ਅਠਾਰਾਂ ਉੱਨੀ ਸਾਲ ਦੀ ਉਮਰ 'ਚ ਬਾਹਰ ਜਾ ਰਹੇ ਨੇ, ਬਹੁਤ ਅੱਛੀ ਗੱਲ ਹੈ, ਬਹੁਤ ਅਰਲੀ ਏਜ ਦੇ ਵਿੱਚ ਤੁਸੀਂ ਸਕਸੈਸਫੁਲ ਹੋ ਜਾਓਗੇ, ਲੇਕਿਨ ਨਾਲ ਇਹਦੇ ਪਿੱਛੇ ਜਿਹੜੀ ਇੱਕ, you can say, ਇੱਕ ਕੜੀ ਆ ਨਾ, ਉਹ ਕਦੇ ਵੀ ਪਲੀਜ਼ ਨਾ ਤੋੜਿਓ। ਉਹ ਹੈ ਤੁਹਾਡੇ ਪੇਰੈਂਟਸ। ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਥੋੜਾ ਬਹੁਤ ਟਾਈਮ ਦਿਵੋ, ਉਹਨਾਂ ਦੀ ਗੱਲ ਸੁਣੋ। ਉਹਨਾਂ ਨੂੰ ਕੋਈ ਸੁਣਨ ਵਾਲਾ ਨਹੀਂ ਹੈਗਾ।
ਬਿਲਕੁਲ।
ਔਰ ਉਹ ਤੁਹਾਡੀ
ਮਾਪੇ ਮਾਪੇ ਜਿੱਥੇ ਸਾਡੀ ਲਾਈਫ ਦੇ ਵਿੱਚ ਇੱਕ ਅਹਿਮ ਰੋਲ ਪਲੇ ਕਰਦੇ ਨੇ, ਉੱਥੇ ਹੀ ਲਾਈਫ ਦੇ ਵਿੱਚ ਮਾਪਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਮਾਪਿਆਂ ਦੇ ਬਿਨਾਂ ਅਸੀਂ ਆਪਣੀ ਲਾਈਫ ਬਿਲਕੁਲ ਵੀ ਨਹੀਂ ਸੋਚ ਸਕਦੇ ਕਿ ਅਸੀਂ ਆਪਣੀ ਲਾਈਫ ਕਿੱਦਾਂ ਕੱਢਾਂਗੇ। ਬਹੁਤ ਸਾਰੀਆਂ ਚੀਜ਼ਾਂ ਮਾਪਿਆਂ ਦੇ ਨਾਲ ਜੁੜੀਆਂ ਹੁੰਦੀਆਂ, ਕਿਉਂਕਿ ਮਾਪੇ ਹੋਣ ਤਾਂ ਸਾਰੀ ਖੁਸ਼ੀਆਂ ਨੇ, ਜੇ ਮਾਪੇ ਨੇ ਤਾਂ ਤੁਹਾਡੀ ਲਾਈਫ ਬਿਲਕੁਲ ਹੀ ਬੇਰੰਗ ਬਣ ਜਾਂਦੀ ਹੈ। ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਅਸੀਂ ਨਵਾਂ ਟੌਪਿਕ ਪੇਰੈਂਟਸ ਲੈ ਕੇ ਆਪਣੇ ਸਾਰੇ ਦਰਸ਼ਕਾਂ ਦੇ ਨਾਲ ਰੂਬਰੂ ਹੋਏ ਆ ਕਿ ਮਾਪੇ ਕੀ ਕੁਝ ਕਰਕੇ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਦੀ ਆ, ਪਰ ਕੀ ਉਹ ਬੱਚੇ ਆਪਣੇ ਮਾਪਿਆਂ ਨੂੰ ਪੁੱਛਦੇ ਨੇ, ਉਹਨਾਂ ਦੇ ਉੱਦਾਂ ਹੀ ਸੇਵਾ ਕਰਦੇ ਨੇ ਜਿੱਦਾਂ ਉਹ ਮਾਪੇ ਡਿਜ਼ਰਵ ਕਰਦੇ ਨੇ? ਗੱਲਬਾਤ ਕਰਨ ਲਈ ਸਾਡੇ ਨਾਲ ਸਟੱਡੀ ਹਾਊਸ ਦੇ ਸਮੀਖਿਆ ਮੌਜੂਦ ਹਨ। ਸਮੀਖਿਆ, ਤੁਹਾਡਾ ਸਵਾਗਤ ਕਰਦੇ ਹਾਂ TOPNEWS 'ਚ।
Thank you, thank you so much.
ਅੱਜ ਅਸੀਂ ਟੌਪਿਕ ਚੁਣਿਆ ਹੋਇਆ ਪੇਰੈਂਟਸ। ਪੇਰੈਂਟਸ ਕਿਵੇਂ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਦੇ ਨੇ, ਤਾਂ ਕੀ ਉਹ ਸੁਪਨੇ ਹੁੰਦੇ ਨੇ? ਕਿਉਂਕਿ ਤੁਸੀਂ ਵੀ ਲੰਬੇ ਟਾਈਮ ਤੋਂ ਇੱਕ ਆਈਲਟਸ ਸੈਂਟਰ ਚਲਾ ਰਹੇ ਹੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੱਚਿਆਂ ਤੇ ਉਹਨਾਂ ਦੇ ਪੇਰੈਂਟਸ ਦੇ ਬਾਰੇ?
ਪਹਿਲਾਂ ਤਾਂ ਪੂਜਾ, thank you ਇਹ ਟੌਪਿਕ ਚੁਣਨ ਲਈ, because parents topic ਨਾ ਕੁਝ ਪਰਸਨਲ ਰੀਜ਼ਨਸ ਕਰਕੇ ਮੇਰੇ ਦਿਲ ਦੇ ਬਹੁਤ ਕਰੀਬ ਹੈ।
ਜੀ, ਮੇਰੇ ਖੁਦ ਦਿਲ ਦੇ, ਯਾਨੀ ਕਿ ਮਾਂ ਸ਼ਬਦ ਜਦੋਂ ਸੁਣਦੇ ਆ ਨਾ, ਤਾਂ ਲੱਗਦਾ ਕਿ ਬਿਲਕੁਲ ਬੰਦਾ ਨਾ ਬੈਕਗ੍ਰਾਉਂਡ ਚਲਾ ਜਾਂਦਾ ਹੈ, ਤਾਂ ਉਹ ਸੈਕਰੀਫਾਈਸਿਸ ਇੱਕ ਜੋ ਮਾਂ ਦੇ ਹੁੰਦੇ ਨੇ, ਉਹ ਸਾਰਾ ਪਤਾ ਲੱਗਦਾ ਕਿ ਉਹ ਕਿੰਨੇ ਸੈਕਰੀਫਾਈਸਿਸ ਇੱਕ ਮਾਂ, ਇੱਕ ਪਿਓ ਸਾਡੇ ਲਈ ਕਰਕੇ ਸਾਨੂੰ ਅੱਜ ਜਿੱਥੇ ਤੱਕ ਅਸੀਂ ਖੜੇ ਹੁੰਦੇ ਆ, ਤਾਂ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਨਹੀਂ, ਅਸੀਂ ਉਹਨਾਂ ਮਾਪਿਆਂ ਦੇ ਬੱਚੇ ਹਨ।
Yes. ਹੁੰਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਤੇ ਕਿਵੇਂ ਲੱਗਦਾ ਹੈ?
ਦੇਖੋ, ਹੁਣ ਅਸੀਂ ਵੀ ਸਟੂਡੈਂਟਸ ਨੂੰ ਬਾਹਰ ਭੇਜਦੇ ਹਾਂ, ਬਹੁਤ ਸਾਰੇ ਸਟੂਡੈਂਟਸ ਬਾਹਰ ਜਾਂਦੇ ਨੇ, ਠੀਕ ਹੈ, ਪੇਰੈਂਟਸ ਨਾਲ ਵੀ ਸਾਡਾ ਕੰਟੈਕਟ ਹੁੰਦਾ ਰਹਿੰਦਾ ਹੈ। ਵਧੀਆ ਗੱਲ ਹੈ, ਬੱਚਾ ਮਿਹਨਤ ਕਰ ਰਿਹਾ ਆ, ਅੱਗੇ ਵਧ ਰਿਹਾ ਆ, ਲੇਕਿਨ ਉਹਦੇ ਵਿੱਚ ਇੱਕ ਚੀਜ਼ ਜਿਹੜੀ ਆ ਉਹ ਬਹੁਤ ਵੱਡੀ ਉੱਭਰ ਕੇ ਸਾਹਮਣੇ ਆਉਂਦੀ ਆ ਕਿ ਬੱਚੇ ਉੱਥੇ ਜਾ ਕੇ ਆਪਣੀ ਨਿਊ ਲਾਈਫ 'ਚ ਇੰਨੇ ਜ਼ਿਆਦਾ ਬਿਜ਼ੀ ਹੋ ਜਾਂਦੇ ਨੇ ਕਿ ਉਹ ਆਪਣੇ ਮਾਪੇ ਨੂੰ ਪੰਜ ਮਿੰਟ ਸਾਰੇ ਦਿਨ 'ਚ ਕਾਲ ਵੀ ਨਹੀਂ ਕਰਦੇ।
ਜੋ ਕਿ ਮਾਂ-ਬਾਪ ਲਈ ਮੈਂ ਕਹੂੰਗੀ ਕਿ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ। ਮੈਂ ਬਹੁਤ ਸਾਰੇ ਆਪਣੇ ਫੈਮਿਲੀ ਦੇ ਵਿੱਚ, ਰਿਸ਼ਤੇਦਾਰਾਂ 'ਚ, ਆਂਢ ਗੁਆਂਢ 'ਚ, ਆਪਣੇ ਸਟੂਡੈਂਟਸ ਦੇ ਪੇਰੈਂਟਸ ਨੂੰ ਕਈ ਵਾਰੀ ਸੁਣਦੀ ਹਾਂ ਕਿ ਮੁੰਡੇ ਦਾ ਜਾਂ ਕੁੜੀ ਦਾ ਹਫਤਾ ਹੋ ਗਿਆ, ਫੋਨ ਹੀ ਨਹੀਂ ਆਇਆ। ਕਿਉਂ ਨਹੀਂ ਆਇਆ? ਬਿਜ਼ੀ ਹੋਣਾ ਜੀ। ਜਾਂ ਫਿਰ ਉਹ ਵਿਚਾਰੇ ਆਪ ਹੀ ਕੋਈ ਸੋਚਦੇ ਰਹਿੰਦੇ ਆ ਕਿ ਪਤਾ ਨਹੀਂ ਕੀ ਹੋ ਗਿਆ ਜਾਂ ਕੋਈ ਪ੍ਰੋਬਲਮ ਹੋਣੀ ਆ। ਬੱਚੇ ਆਪਣੀ ਲਾਈਫ ਦੇ ਵਿੱਚ ਉੱਥੇ ਸਟਰਗਲ ਕਰ ਰਹੇ ਨੇ, ਠੀਕ ਹੈ, ਮੰਨਦੀ ਆ ਉਹਨਾਂ ਦੀ ਡਿਫਿਕਲਟੀਜ਼ ਉੱਥੇ ਜਾ ਕੇ ਬਹੁਤ ਵੱਧ ਜਾਂਦੀਆਂ ਆ।
ਪਰ ਕੀ ਸਮੀਖਿਆ, ਇੱਥੇ ਇੱਕ ਰਿਸਪੌਂਸਿਬਿਲਟੀ ਨਹੀਂ ਬਣਦੀ ਉਹਨਾਂ ਬੱਚਿਆਂ ਦੀ? ਕਿਉਂਕਿ ਦੇਖੋ, ਸਾਰੀ ਲਾਈਫ ਦੀ ਜੋ ਜਮ੍ਹਾਂ ਪੂੰਜੀ ਹੁੰਦੀ, ਉਹ ਪੇਰੈਂਟਸ ਵੱਲੋਂ ਆਪਣੇ ਬੱਚੇ ਦੇ ਸੁਪਨੇ ਪੂਰੇ ਕਰਨ ਦੇ ਲਈ ਉਹਨਾਂ ਨੂੰ ਬਾਹਰ ਤੱਕ ਭੇਜਦੇ ਨੇ, ਪਰ ਕਿਤੇ ਨਾ ਕਿਤੇ ਤੇ ਬੱਚਿਆਂ ਦੀ ਕੋਈ ਰਿਸਪੌਂਸਿਬਿਲਿਟੀ ਨਹੀਂ ਰਹਿ ਜਾਂਦੀ?
ਬਿਲਕੁਲ ਬਣਦੀ ਹੈ, ਬੱਚਿਆਂ ਦੀ ਹੀ ਰਿਸਪੌਂਸਿਬਿਲਿਟੀ ਹੈ। ਪੰਦਰਾਂ ਵੀਹ ਲੱਖ ਲਗਾ ਕੇ, ਯਾਨੀ ਕਿ ਆਪਣੀ ਲਾਈਫ ਦੀ ਸਾਰੀ ਜਿਹੜੀ ਸੇਵਿੰਗ ਹੈ, ਮਾਂ-ਬਾਪ ਲਗਾ ਕੇ ਉਹਨਾਂ ਨੂੰ ਬਾਹਰ ਭੇਜ ਦਿੰਦੇ ਆ। ਜ਼ਿਆਦਾਤਰ ਕੇਸਿਸ 'ਚ ਹੁੰਦਾ ਕਿ ਬੱਚਾ ਬਾਹਰ ਜਾਣਾ ਚਾਹੁੰਦਾ ਹੈ। ਕਈ ਵਾਰੀ ਤਾਂ ਘਰ ਦੇ ਵਿੱਚ ਦੋ ਬੱਚੇ ਆ, ਦੋਨੋਂ ਹੀ ਚਲੇ ਗਏ, ਚਾਰ ਆ, ਚਾਰੋਂ ਹੀ ਚਲੇ ਗਏ। ਉੱਥੇ ਉਹਨਾਂ ਦੀ ਡਿਊਟੀ ਸਭ ਤੋਂ ਪਹਿਲੇ ਕੀ ਹੈ ਕਿ ਜਿਨ੍ਹਾਂ ਨੇ ਭੇਜਿਆ, ਕਿਤੇ ਉਹਨਾਂ ਨਾਲ ਸਾਡਾ ਬੌਂਡ, ਜਿਹੜਾ ਸੰਬੰਧ ਹੈ, ਉਹ ਟੁੱਟ ਨਾ ਜਾਵੇ।
ਬਿਲਕੁਲ, ਬਿਲਕੁਲ।
ਕਿ ਪੰਜ ਮਿੰਟ ਕਾਲ ਕਰਨਾ ਜਾਂ ਵੀਡੀਓ ਕਾਲ ਤੇ ਉਹਨਾਂ ਨੂੰ ਦੇਖਣਾ, ਉਹਨਾਂ ਦਾ ਉਹਨਾਂ ਨੂੰ ਆਪਣਾ ਚਿਹਰਾ ਦਿਖਾ ਦੇਣਾ, ਇੰਨਾ ਵੀ ਟਾਈਮ ਨਹੀਂ ਹੈਗਾ। ਇੰਨੇ ਵੀ ਕਿਹੜੇ ਆਪਾਂ ਬਿਜ਼ੀ ਹੋ ਗਏ। ਔਰ ਉਹ ਇੱਥੇ ਡਿਪਰੈਸ਼ਨ ਦੇ ਵਿੱਚ ਇਕੱਲੇ ਪਰੇਸ਼ਾਨ ਘੁੰਮਦੇ ਨੇ। ਮੈਂ ਬਹੁਤ ਸਾਰੇ ਫੈਮਿਲੀਜ਼ ਨੂੰ ਦੇਖਦੀ ਹਾਂ ਇੱਦਾਂ।
ਹਾਂ ਬਿਲਕੁਲ, ਸਾਡੇ ਬੱਚੇ ਨੇ ਰੋਟੀ
ਖਾਧੀ ਹੋਏਗੀ ਕਿ ਨਹੀਂ ਖਾਧੀ ਹੋਏਗੀ।
ਜ਼ਿਆਦਾਤਰ ਨਾ ਇਹੀ ਜੋ ਚੀਜ਼ਾਂ ਨੇ, ਉਹ ਦਿਨੋਂ ਦਿਨ ਹੀ ਨਾ ਮਾਰਦੀ ਹੋਈ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ ਨੇ, ਕਿਉਂਕਿ ਪੇਰੈਂਟਸ ਇੰਨੇ ਜ਼ਿਆਦਾ ਡਿਪਰੈਸਡ ਹੋ ਚੁੱਕੇ ਨੇ, ਉਹਨਾਂ ਦੇ ਪੱਲੇ ਤਾਂ ਦੇਖੋ ਕੁਝ ਵੀ ਨਹੀਂ ਰਹਿ ਗਿਆ ਹੋਇਆ, ਕਿਉਂਕਿ ਸਾਰਾ ਕੁਝ ਤਾਂ ਉਹਨਾਂ ਨੇ ਆਪਣੇ ਬੱਚਿਆਂ ਲਈ ਲੁਟਾ ਦਿੱਤਾ। ਉਸ ਤੋਂ ਬਾਅਦ ਬੱਚਿਆਂ ਦਾ ਕੀ ਇੱਕ, ਮੈਂ ਤਾਂ ਕਹਾਂ ਕਿ ਕੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਦੋ ਮਿੰਟ ਵੀ ਕੱਢ ਕੇ ਕਿਤੇ ਆਪਣੇ ਪੇਰੈਂਟਸ ਨੂੰ ਕਾਲ ਕਰਕੇ ਸਿਰਫ ਹਾਲ ਚਾਲ ਹੀ ਪੁੱਛ
ਬਿਲਕੁਲ ਬਿਲਕੁਲ। ਹੁਣ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਬਾਹਰ ਜਾਣਾ ਗਲਤ ਆ ਜਾਂ ਆਪਾਂ ਇਹ ਕਹੀਏ ਕਿ ਨਹੀਂ, ਬੱਚੇ ਨੂੰ ਬਾਹਰ ਨਹੀਂ ਜਾਣਾ ਚਾਹੀਦਾ, ਉਹ ਘਰੇ ਹੀ ਬੈਠੇ। ਲੇਕਿਨ ਉਹਦੀ ਪੇਰੈਂਟਸ ਦੀ ਰਿਸਪੌਂਸਿਬਿਲਿਟੀ ਜਿਹੜੀ ਆ, ਉਹ ਬਾਹਰ ਬੈਠ ਕੇ ਇਮੋਸ਼ਨਲੀ ਪੂਰੀ ਕਰ ਸਕਦਾ ਆ। ਕਈ ਬੱਚੇ ਕਹਿੰਦੇ, ਮੈਮ, ਅਸੀਂ ਤਾਂ ਫਾਈਨੈਂਸ਼ੀਅਲੀ ਪੂਰੀ ਕਰਦੇ ਆ, ਅਸੀਂ ਪੈਸੇ ਭੇਜ ਦਾਂਗੇ ਜਾਂ ਅਸੀਂ ਪੈਸੇ ਭੇਜਦੇ ਆ।
ਪੈਸੇ ਸਭ ਕੁਝ ਹੁੰਦਾ। ਅਸੀਂ ਪਿਛਲੇ ਟੌਪਿਕ ਤੇ ਵੀ ਗੱਲ ਕੀਤੀ ਸੀ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਕਿ ਰਿਸ਼ਤਿਆਂ ਦੀ ਤੁਸੀਂ ਕਦਰ ਕਰੋ। ਸੇਮ ਉਹੀ ਚੀਜ਼ ਇਸ ਟੌਪਿਕ ਤੇ ਵੀ ਨਜ਼ਰ ਆਉਂਦੀ ਹੈ ਕਿ ਪੈਸਿਆਂ ਨਾਲ ਅਸੀਂ ਆਪਣੇ ਮਾਪਿਆਂ ਦੀ ਖੁਸ਼ੀਆਂ ਪੂਰੀਆਂ ਨਹੀਂ ਕਰ ਸਕਦੇ। ਕੀ ਲੱਗਦਾ ਸਮੀਕਸ਼ਾ?
ਹੁਣ ਸਪੋਜ਼ ਇੱਕ ਰਿਟਾਇਰਡ ਕੋਈ ਕਪਲ ਆ, ਹਨਾ, ਉਹਨਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਿੱਤਾ। ਐਂਡ ਸਟੇਜ ਦੇ ਵਿੱਚ ਉਹਨਾਂ ਕੋਲ ਪੈਸਾ ਹੈਗਾ ਆ, ਬਟ ਉਹਨਾਂ ਨੂੰ ਨਾਲ ਇੱਕ ਇਮੋਸ਼ਨਲ ਜਿਹੜੀ ਸਪੋਰਟ ਚਾਹੀਦੀ ਆ ਨਾ, ਕਿ ਕੋਈ ਮੇਰੇ ਨਾਲ ਗੱਲ ਹੀ ਕਰ ਲਵੇ, ਕੋਈ ਅੱਧਾ ਘੰਟਾ ਹੀ ਮੇਰੀ ਗੱਲ ਸੁਣ ਲਵੇ ਜਾਂ ਮੈਂ ਆਪਣੇ ਬੱਚੇ ਨਾਲ ਵੈਸੇ ਹੀ ਪੁੱਛ ਲਵਾਂ। ਉਹ ਚੀਜ਼ ਮਿਸਿੰਗ ਹੈ, ਉਹ ਚੀਜ਼ ਘਟਦੀ ਹੀ ਜਾ ਰਹੀ ਹੈ, ਜੋ ਕਿ ਬਹੁਤ ਜ਼ਿਆਦਾ ਖਤਰਨਾਕ ਹੈ। ਫਿਰ ਆਪਾਂ ਕਹਿਣਾ ਤਾਂ ਨਹੀਂ ਚਾਹੀਦਾ, ਬਟ ਚਲੋ ਰਿਐਲਿਟੀ ਆ, ਮਾਪੇ ਨੇ ਕਦੇ ਨਾ ਕਦੇ ਤਾਂ ਜਾਣਾ ਆ। ਫਿਰ ਆਪਾਂ ਉਦੋਂ ਰੋਨੇ ਆ, ਪਛਤਾਉਨੇ ਆ, ਹਨਾ?
ਹਾਂ, ਬਿਲਕੁਲ।
ਠੀਕ ਹੈ, ਉਦੋਂ ਪਛਤਾਉਣ ਦਾ ਕੀ ਫਾਇਦਾ ਜਦੋਂ ਉਹ ਹੈਗੇ ਨੇ ਸਾਡੇ ਨਾਲ, ਆਪਾਂ ਉਹਨਾਂ ਨੂੰ ਜੋ ਡਿਜ਼ਰਵ ਕਰਦੇ ਨੇ ਉਹ ਟਾਈਮ ਹੀ ਨਹੀਂ ਦੇ ਪਾ ਰਹੇ।
ਠੀਕ ਹੈ, ਅੱਜ ਡਿਜੀਟਲ ਜ਼ਮਾਨਾ ਆ, ਤੁਸੀਂ ਪੰਜ ਮਿੰਟ, ਦਸ ਮਿੰਟ ਵੀਡੀਓ ਕਾਲ ਲਈ ਤਾਂ ਟਾਈਮ ਕੱਢ ਸਕਦੇ ਹੋ, ਇੰਨਾ ਵੀ ਨਹੀਂ ਕੋਈ ਬਿਜ਼ੀ ਹੁੰਦਾ।
ਬਿਲਕੁਲ ਬਿਲਕੁਲ।
ਠੀਕ ਹੈ, ਉੱਥੇ ਬੱਚੇ ਸ਼ਾਪਿੰਗ ਕਰ ਰਹੇ, ਫਰੈਂਡਸ ਨਾਲ ਘੁੰਮ ਰਹੇ ਆ।
ਕਿਉਂਕਿ ਦੇਖੋ ਮਾਪ ਹਾਂ ਮਾਪਿਆਂ ਨੇ ਵੀ ਆਪਣੀ ਸਾਰੀ ਲਾਈਫ ਉਹ ਇੱਕ ਇੱਕ ਰੁਪਈਆ ਜੋੜਨ 'ਤੇ ਲਾ ਦਿੱਤੀ ਕਿ ਅਸੀਂ ਇੱਕ ਇੱਕ ਰੁਪਈਆ ਕਿੱਦਾਂ ਇਕੱਠਾ ਕਰਕੇ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰੀਏ, ਪਰ ਉਹ ਪੈਸਾ ਵੀ ਮੈਂ ਤਾਂ ਕਹਿੰਦੀ ਇੱਕ ਵੇਸਟ ਦੇ ਬਰਾਬਰ ਹੈ, ਕਿਉਂਕਿ ਜਦੋਂ ਬੱਚੇ ਕਦਰ ਹੀ ਨਹੀਂ ਕਰਦੇ ਆਪਣੇ ਪੇਰੈਂਟਸ ਦੀ।
ਹਾਂ, ਲਗਾ ਦਿੱਤੀ ਆ। ਹਾਂ, ਹੂੰ ਬਿਲਕੁਲ ਬਿਲਕੁਲ। ਹੁਣ ਬੱਚਿਆਂ ਦਾ ਜੇ ਮੈਂ ਪੁੱਛਦੀ ਆ, ਠੀਕ ਹੈ, ਕਈ ਵਾਰੀ ਬੱਚਿਆਂ ਨਾਲ ਵੀ ਗੱਲ ਹੁੰਦੀ ਆ, ਉਹ ਕਹਿੰਦੇ ਆ ਕਿ ਮੈਮ, ਅਸੀਂ ਇੰਨੇ ਕੁ ਜ਼ਿਆਦਾ ਇੱਥੇ ਪਰੇਸ਼ਾਨ ਆ, ਸਾਡਾ ਆਪਣਾ ਸਟਰਗਲ ਇੱਥੇ ਇੰਨਾ ਜ਼ਿਆਦਾ ਚੱਲ ਰਿਹਾ ਆ, ਹਨਾ, ਜਾਂ ਸਾਨੂੰ ਚੈਲੰਜਸ ਆ ਰਹੇ, ਕੰਮ ਨਹੀਂ ਮਿਲ ਰਿਹਾ, ਜਾਂ ਫਿਰ ਜਿੱਥੇ ਰਹਿ ਰਹੇ ਆ ਉਹ ਸਿਚੁਏਸ਼ਨ ਨਹੀਂ ਸਹੀ ਹੈਗੀਆਂ, ਅਸੀਂ ਘਰਦਿਆਂ ਨਾਲ ਕੀ ਗੱਲ ਕਰੀਏ?
ਹੂੰ ਹੂੰ ਹਾਂ, ਕੰਮ ਨਹੀਂ ਮਿਲਦਾ ਕਈ ਵਾਰ। ਹਾਂ। ਹੂੰ
ਉਹਨਾਂ ਨੂੰ ਬਾਰ-ਬਾਰ ਆਪਣੀਆਂ ਪ੍ਰੋਬਲਮਸ ਦੱਸੀਏ?
ਹਾਂ
ਉਹਨਾਂ ਨਾਲ ਗੱਲ ਕਰਨਾ ਬਹੁਤ ਜ਼ਰੂਰੀ ਆ। ਤੁਹਾਡੇ ਮਾਪੇ ਨੇ, ਉਹਨਾਂ ਨੇ ਤੁਹਾਨੂੰ ਜੰਮਿਆ ਆ, ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ, ਤੁਸੀਂ ਉਹਨਾਂ ਨੂੰ ਨਹੀਂ ਕਰੋਗੇ?
ਹਾਂ, ਪ੍ਰੋਬਲਮਸ ਵੀ ਸੋਲਵ ਕਰਨ ਦਾ ਪੂਰਾ ਰਾਈਟ ਉਹਨਾਂ ਨੂੰ ਹੈਗਾ।
ਯੈਸ, ਹੈਗਾ ਆ ਕੋਈ।
ਜੇ ਤੁਸੀਂ ਦੱਸੋਗੇ ਤਾਂ ਹੋ ਸਕਦਾ ਹੈ ਤੁਹਾਡੇ ਪੇਰੈਂਟਸ ਤੁਹਾਡਾ ਕੋਈ ਨਾ ਕੋਈ ਸੋਲਿਊਸ਼ਨ ਕੱਢੇ, ਕਿਉਂਕਿ ਪੇਰੈਂਟਸ I think ਬਾਅਦ 'ਚ ਹੁੰਦੇ ਨੇ, ਸਭ ਤੋਂ ਪਹਿਲੇ ਸਾਡੇ ਦੋਸਤ ਹੁੰਦੇ ਨੇ, ਜਿਨ੍ਹਾਂ ਨਾਲ ਅਸੀਂ ਦਿਲ ਦੀ ਹਰੇਕ ਗੱਲ ਸ਼ੇਅਰ ਕਰ ਸਕਦੇ, ਕਿਉਂਕਿ ਅੱਜ ਕੱਲ੍ਹ ਦੇ ਟਾਈਮ 'ਚ ਦੇਖੋ ਦੋਸਤ ਬਣਾਉਣਾ, ਹਰ ਇੱਕ ਕਿਸੇ 'ਤੇ ਟਰਸਟ ਕਰਨਾ ਬਹੁਤ ਔਖਾ ਹੈ, ਪਰ ਤੁਸੀਂ ਆਪਣੇ ਮਾਪਿਆਂ 'ਤੇ ਬਿਲਕੁਲ ਫੇਥਫੁਲੀ ਟਰਸਟ ਕਰ ਸਕਦੇ ਹੋ, ਕਿਉਂਕਿ ਉਹ ਤੁਹਾਡੇ ਆਪਣੇ ਨੇ।
ਹਾਂ, ਬਿਲਕੁਲ। ਜੀ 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 ਹਾਂ, ਬਿਲਕੁਲ। ਹੋ ਸਕਦਾ ਕੋਈ ਐਸੀ ਪ੍ਰੋਬਲਮ ਹੋਵੇ ਕਿ ਉਹਦਾ ਉਹਨਾਂ ਕੋਲ ਹੱਲ ਨਹੀਂ ਹੈਗਾ ਕਿਉਂਕਿ ਉਹ ਦੂਰ ਬੈਠੇ ਨੇ, ਲੇਕਿਨ ਇਮੋਸ਼ਨਲੀ ਸਪੋਰਟ ਤਾਂ ਕਰੂਗੇ ਨਾ।
ਹੂੰ
ਹਰ ਮਾਂ, ਹਰ ਬਾਪ ਇਹੀ ਕਹੇਗਾ ਕਿ ਕੋਈ ਗੱਲ ਨਹੀਂ ਪੁੱਤ, ਅਸੀਂ ਤੇਰੇ ਨਾਲ ਹੀ ਆ, ਠੀਕ ਹੈ ਨਾ, ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਪਿੱਛੇ ਖੜੇ ਆ, ਇਹੀ ਕਹੂਗਾ ਨਾ, ਠੀਕ ਹੈ ਨਾ?
ਹੂੰ ਬਿਲਕੁਲ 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 ਬਿਲਕੁਲ। ਸਮੀਕਸ਼ਾ, ਸ਼ਾਇਦ ਤੁਸੀਂ ਗਾਣਾ ਸੁਣਿਆ ਹੋਣਾ ਕਿ ਇੱਕ ਗਾਣਾ ਬਹੁਤ ਜ਼ਿਆਦਾ ਫੇਮਸ ਹੋਇਆ ਸੀ, ਰੋਟੀ ਖਾਧੀ ਆ ਕਿ ਨਹੀਂ, ਕੱਲੀ ਮਾਂ ਪੁੱਛਦੀ ਕਿੰਨੇ ਡਾਲਰ ਕਮਾਏ, ਇਹ ਤਾਂ ਸਾਰੇ ਪੁੱਛਦੇ।
ਕੱਲੀ ਮਾਂ ਪੁੱਛਦੀ, ਯੈਸ, ਬਿਲਕੁਲ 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 ਬਿਲਕੁਲ।
ਤਾਂ ਕਿਤੇ ਨਾ ਕਿਤੇ ਗਾਣੇ ਐਵੇਂ ਤਾਂ ਨਹੀਂ ਬਣ ਗਏ ਨਾ, ਹਨਾ? ਮਤਲਬ ਬਾਹਰ ਜਾ ਕੇ ਉਹ ਚੀਜ਼ਾਂ ਫੀਲ ਹੁੰਦੀਆਂ, ਉਹ ਮਾਪੇ ਦੀ ਕਮੀ, ਪਿਓ ਦੀ ਕਮੀ, ਯਾਨੀ ਕਿ ਆਪਣੇ ਭੈਣ ਭਰਾਵਾਂ ਦੀ ਕਮੀ, ਉਹ ਫੀਲ ਹੁੰਦੀ ਤਾਂ ਹੈ, ਬਟ ਜਦੋਂ ਤੱਕ ਦੇਖੋ ਤੁਸੀਂ ਉਸ ਚੀਜ਼ ਨੂੰ ਜ਼ਾਹਿਰ ਨਹੀਂ ਕਰੋਗੇ, ਤੁਹਾਡੇ ਪੇਰੈਂਟਸ ਤੁਹਾਡਾ ਸਟੈਂਡ ਕਿੱਥੋਂ ਲੈਣਗੇ, ਹੈ ਨਾ?
ਹਾਂ ਹਾਂ, ਕਮੀ ਜੀ ਠੀਕ ਹੈ ਜੀ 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 ਬਿਲਕੁਲ।
ਬਹੁਤ ਜ਼ਿਆਦਾ, ਯਾਨੀ ਕਿ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਬਿਜ਼ੀ ਦੌੜ ਭੱਜ ਵਾਲੀ ਲਾਈਫ ਦੇ ਵਿੱਚ ਕੀ ਲੱਗਦਾ ਸਮੀਕਸ਼ਾ ਕਿ ਥੋੜ੍ਹਾ ਟਾਈਮ ਆਪਣੇ ਪੇਰੈਂਟਸ ਨੂੰ ਦੇਣਾ, ਜਾਂ ਦੇਖੋ ਜਿਹੜੇ ਬੱਚੇ ਬਾਹਰ ਗਏ ਨੇ ਉਹਨਾਂ ਲਈ ਤਾਂ ਇੱਕ ਹੁੰਦਾ ਕਿ ਅਸੀਂ ਬਾਰ-ਬਾਰ ਕਹਿ ਰਹੇ ਨੇ ਕਿ ਬਾਹਰ ਜਾਣਾ ਗਲਤ ਨਹੀਂ ਆ, ਪਰ ਜਿਹੜੇ ਲੋਕੀ ਇੱਥੇ ਵੀ ਰਹਿੰਦੇ ਨੇ, ਮੈਨੂੰ ਤਾਂ ਲੱਗਦਾ ਕਿ ਉਹ ਵੀ ਆਪਣੇ ਪੇਰੈਂਟਸ ਨੂੰ ਟਾਈਮ ਨਹੀਂ ਦਿੰਦੇ।
ਹਾਂ ਹਾਂ ਹਾਂ, ਨਹੀਂ ਦਿੰਦੇ, ਨਹੀਂ ਦਿੰਦੇ ਹੈਗੇ।
ਹੂੰ ਹੂੰ
ਟਾਈਮ ਦੇਣ ਦਾ ਮਤਲਬ ਅੱਜ ਕੱਲ ਕੀ ਬਣ ਗਿਆ ਆ? ਚਾਰ ਜਣੇ ਬੈਠੇ ਆ, ਚਾਰਾਂ ਨੇ ਆਪਣੇ ਆਪਣੇ ਫੋਨ ਫੜੇ ਹੋਏ ਆ, ਇੰਸਟਾਗ੍ਰਾਮ, ਫੇਸਬੁੱਕ ਰੀਲਸ ਚੱਲ ਰਹੀਆਂ, ਤੇ ਆਪਾਂ ਕਹਿੰਦੇ ਆਪਾਂ ਇਕੱਠੇ ਬੈਠੇ ਟਾਈਮ ਸਪੈਂਡ ਕਰ ਰਹੇ ਆ।
ਹੂੰ ਫੋਨਸ, ਹਾਂ। ਹੂੰ ਹੂੰ
ਇਹਨੂੰ ਟਾਈਮ ਸਪੈਂਡ ਕਰਨਾ ਨਹੀਂ ਕਹਿੰਦੇ।
ਹੂੰ ਹੂੰ
ਟਾਈਮ ਸਪੈਂਡ ਕਰਨਾ ਹੁੰਦਾ ਆਪਾਂ ਉਹਨਾਂ ਨਾਲ ਗੱਲ ਕਰੀਏ, ਉਹਨਾਂ ਬਾਰੇ ਪੁੱਛੀਏ, ਸਾਨੂੰ ਉਹਨਾਂ ਦੇ ਬਾਰੇ ਪਤਾ ਹੋਵੇ ਉਹ ਕੀ ਉਹਨਾਂ ਦੀ ਲਾਈਫ 'ਚ ਕੀ ਚੱਲ ਰਿਹਾ, ਕਿਹੜੇ ਹੈਲਥ ਇਸ਼ੂਜ਼ ਚੱਲ ਰਹੇ ਆ, ਠੀਕ ਹੈ, ਉਹਨਾਂ ਨੂੰ ਵੀ ਸਾਡੀ ਅਪਡੇਟਸ ਹੋਣ ਕਿ ਸਾਡਾ ਦਿਨ ਕਿੱਦਾਂ ਦਾ ਰਿਹਾ।
ਹੂੰ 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 ਹੂੰ
ਇਹਨੂੰ ਕਹਿੰਦੇ ਨੇ ਟਾਈਮ ਸਪੈਂਡ ਕਰਨਾ।
ਹੂੰ ਟਾਈਮ ਸਪੈਂਡ ਬਿਲਕੁਲ।
ਇਹ ਚੀਜ਼ ਜ਼ਰੂਰ ਕਰਿਆ ਕਰੋ। ਇਹ ਤਾਂ ਮੈਂ ਰਿਕੁਐਸਟ ਕਰੂੰਗੀ ਸਾਰੀ ਸਾਡੀ ਆਡੀਅੰਸ ਨੂੰ, ਜਿੰਨੇ ਵੀ ਲੋਕ ਇਹ ਵੀਡੀਓ ਦੇਖ ਰਹੇ ਆ, ਕਿ ਪਲੀਜ਼ ਆਪਣੇ ਮਾਪੇ, ਤੁਸੀਂ ਆਪਣੀ ਲਾਈਫ 'ਚ ਬਿਜ਼ੀ ਹੋ, ਕਰੀਅਰ ਇੰਪਰੂਵ ਹੋ ਰਿਹਾ, ਤੁਸੀਂ ਪ੍ਰੋਫੈਸ਼ਨਲੀ ਗਲੋ ਗਰੋ ਕਰ ਰਹੇ ਹੋ, ਬਟ ਸੇਮ ਸਾਈਡ ਤੇ ਸਾਡੇ ਮਾਪੇ ਵੀ ਹਰ ਦਿਨ ਬੁੱਢੇ ਹੋ ਰਹੇ ਨੇ, ਠੀਕ ਹੈ ਜੀ, ਉਹਨਾਂ ਦੀ ਲਾਈਫ ਜਿਹੜੀ ਆ ਘਟਦੀ ਜਾ ਰਹੀ ਆ।
ਹੂੰ ਹੂੰ ਬਿਲਕੁਲ, ਉਹਨਾਂ ਨੂੰ ਵੀ ਇੱਕ ਸਪੋਰਟ ਦੀ, ਹਾਂ, ਸਪੋਰਟ ਦੀ ਲੋੜ ਹੈ।
ਟਾਈਮ ਦੇਣਾ ਬਹੁਤ ਜ਼ਰੂਰੀ ਆ। ਪੈਸਾ ਕਮਾਓ, ਬਾਹਰ ਜਾਓ, ਮਿਹਨਤ ਕਰੋ, ਜੋ ਮਰਜ਼ੀ ਕਰੋ, ਹਰ ਚੀਜ਼ ਬਹੁਤ ਵਧੀਆ ਹੈ, ਲੇਕਿਨ ਆਪਣੇ ਪੇਰੈਂਟਸ ਨੂੰ ਨਾਲ ਜ਼ਰੂਰ ਦੇਖੋ, ਉਹਨਾਂ ਵੱਲ ਵੀ ਧਿਆਨ ਦਿਓ, ਕਿਉਂਕਿ ਉਹਨਾਂ ਤੋਂ ਬਿਨਾਂ ਲਾਈਫ ਕੁਝ ਹੈ ਨਹੀਂ।
ਲਾਈਫ ਜਿਹੜੀ ਹੈ, ਮੈਨੂੰ ਲੱਗਦਾ ਕਿ ਬਿਲਕੁਲ ਫਿੱਕੀ ਜਿਹੀ ਹੋ ਜਾਣੀ ਆ।
ਬਿਲਕੁਲ।
ਫਿਰ ਤਾਂ ਆਪਾਂ ਪੈਸਾ ਕਮਾਉਣ ਵਾਲੀ ਮਸ਼ੀਨ ਹੀ ਆ, ਠੀਕ ਹੈ ਜੀ।
ਬਿਲਕੁਲ।
ਫਿਰ ਪੰਜ ਛੇ ਸਾਲ ਬਾਅਦ ਇੱਥੇ ਉਡਾਣਾ, ਉਹਦਾ ਕੋਈ ਸਵਾਦ ਹੁੰਦਾ ਨਹੀਂ ਆ, ਜੇ ਆਪਾਂ ਰੋਜ਼ ਉਹਨਾਂ ਨੂੰ ਦਸ ਪੰਦਰਾਂ ਮਿੰਟ ਹੀ ਨਹੀਂ ਦੇ ਸਕੇ।
ਬਿਲਕੁਲ, ਪਰ ਸਮੀਕਸ਼ਾ, ਕਿਤੇ ਨਾ ਕਿਤੇ ਬਹੁਤ ਅੱਜ ਅਸੀਂ ਇਮੋਸ਼ਨਲ ਵਾਲਾ ਟੌਪਿਕ I think ਚੂਜ਼ ਕੀਤਾ ਹੈ, ਕਿਉਂਕਿ ਅ, ਮੇਰੇ ਜਿੱਦਾਂ ਖੁਦ ਦੇ ਪੇਰੈਂਟਸ ਨਹੀਂ ਆ, ਤਾਂ ਇਹ ਚੀਜ਼ ਬਹੁਤ ਫੀਲ ਹੁੰਦੀ ਹੈ ਕਿ ਅੱਜ ਉਹ ਹੁੰਦੇ।
ਠੀਕ ਹੈ। ਯੈਸ, ਬਿਲਕੁਲ।
ਸੌਰੀ, ਮੈਂ ਆਪਣੇ ਦਰਸ਼ਕਾਂ ਤੋਂ ਵੀ ਮਾਫੀ ਚਾਹਾਂਗੀ ਕਿਉਂਕਿ ਟੌਪਿਕ ਅੱਜ ਬਹੁਤ ਹੀ ਸੈਂਸਿਟਿਵ ਜਿਹਾ ਟੌਪਿਕ ਹੈ। ਪਰ ਜਿੱਦਾਂ ਅਸੀਂ ਚਾਹੁੰਦੇ ਕਿ ਬਾਅਦ 'ਚ ਨਹੀਂ, ਪੇਰੈਂਟਸ ਨੂੰ ਅਸੀਂ ਬਾਅਦ 'ਚ ਮਿਲਾਂਗੇ, ਬਾਅਦ 'ਚ ਉਹਨਾਂ ਨਾਲ ਬਹਿ ਕੇ ਗੱਲ ਕਰ ਲਵਾਂਗੇ, ਪਰ ਜਿਹੜਾ ਟਾਈਮ ਹੁੰਦਾ ਉਹ ਦੁਬਾਰਾ ਨਹੀਂ ਮਿਲਦਾ, ਹੈ ਨਾ?
ਨਹੀਂ ਆਉਂਦਾ, ਨਹੀਂ ਆਉਂਦਾ, ਬਿਲਕੁਲ ਬਿਲਕੁਲ।
ਟਾਈਮ ਨਹੀਂ ਮਿਲਦਾ, ਕਿਉਂਕਿ ਇੱਕ ਵਾਰ ਟਾਈਮ ਨਿਕਲ ਗਿਆ, ਉਹ ਟਾਈਮ ਤੁਹਾਨੂੰ ਵਾਪਸ ਨਹੀਂ, ਫਿਰ ਉਹ ਸਿਰਫ ਇੱਕ ਯਾਦਾਂ 'ਚ ਫਿਰ ਅਸੀਂ ਪਛਤਾਉਂਦੇ ਆ ਵੀ ਸ਼ਾਇਦ ਅੱਜ ਸਾਡੇ ਪੇਰੈਂਟਸ ਸਾਡੇ ਨਾਲ ਹੁੰਦੇ ਤਾਂ ਅਸੀਂ ਇੱਦਾਂ ਕਰਦੇ, ਉੱਦਾਂ।
ਹਾਂ, ਬਿਲਕੁਲ। ਹੂੰ ਹੂੰ
ਪਰ ਇਹ ਕਿਤੇ ਨਾ ਕਿਤੇ ਚੀਜ਼ਾਂ ਦੇ ਸ਼ਾਇਦ ਜ਼ਿੰਮੇਦਾਰ ਅਸੀਂ ਖੁਦ ਹੀ ਨਹੀਂ ਹੈਗੇ ਹਾਂ, ਕਿਉਂਕਿ ਜਦੋਂ ਟਾਈਮ ਸੀ ਅਸੀਂ ਉਹਨਾਂ ਨੂੰ ਟਾਈਮ ਨਹੀਂ ਦੇ ਪਾਏ।
ਬਿਲਕੁਲ ਬਿਲਕੁਲ ਹੈਗੇ ਆ। ਹੂੰ ਨਹੀਂ ਦਿੱਤਾ, ਹਾਂ।
ਕਿਤੇ ਤੱਕ ਸਮੀਕਸ਼ਾ ਇਹ ਗੱਲ ਸਹੀ ਹੈ?
ਬਿਲਕੁਲ। ਹਰ ਕੋਈ ਵੀ ਫੈਮਿਲੀ ਪਰਫੈਕਟ ਨਹੀਂ ਹੁੰਦੀ, ਕੋਈ ਵੀ ਪੇਰੈਂਟਸ ਪਰਫੈਕਟ ਨਹੀਂ ਹੁੰਦੇ, ਠੀਕ ਹੈ।
ਹੂੰ ਹੂੰ ਹੂੰ
ਹਰ ਬੱਚੇ ਦੇ ਜਾਂ ਕਦੇ ਨਾ ਕਦੇ ਸਾਡੇ ਨਾਲ ਆਪਾਂ ਆਪਣੇ ਪੇਰੈਂਟਸ ਨਾਲ ਲੜ ਵੀ ਪੈਂਦੇ ਆ, ਰੁੱਸ ਵੀ ਜਾਂਦੇ ਆ, ਬਟ ਇੰਨਾ ਵੱਡਾ ਉਹਨਾਂ ਨਾਲ ਕੋਈ you know ਦੁਸ਼ਮਣੀ ਨਾ ਪਾ ਲਈਏ ਜਾਂ ਇੰਨਾ ਵੱਡਾ ਆਪਾਂ ਉਹਨਾਂ ਨੂੰ ਉਹ ਨਾ ਕਰੀਏ, ਇੱਕ ਸਜ਼ਾ ਨਾ ਦਈਏ ਕਿ ਆਪਾਂ ਉਹਨਾਂ ਨਾਲ ਗੱਲ ਹੀ ਨਹੀਂ ਕਰਨੀ।
ਬਿਲਕੁਲ। ਹੂੰ
ਇਹ ਮੈਂ ਗੱਲ ਤਾਂ ਕਹਿ ਰਹੀ ਹਾਂ ਪੂਜਾ, ਕਿਉਂਕਿ ਬੱਚੇ ਕਈ ਵਾਰ ਨਾ ਹੁੰਦਾ ਹੈ ਕਿ ਬਾਹਰ ਜਾ ਕੇ ਉਹਨਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਫਸ ਗਏ, ਠੀਕ ਹੈ, ਜਾਂ ਮੇਬੀ ਕਿਸੇ ਰਿਸ਼ਤੇਦਾਰ ਕੋਲ ਚਲੇ ਗਏ, ਉੱਥੇ ਸਹੀ ਟਰੀਟਮੈਂਟ ਨਹੀਂ ਮਿਲਿਆ, ਘਰਦਿਆਂ ਨੇ ਤਾਂ ਆਪਣੇ ਵੱਲੋਂ ਹਨਾ ਸੋਚਿਆ ਸੀ ਕਿ ਸਭ ਸਹੀ ਹੋਊਗਾ, ਠੀਕ ਹੈ, ਉਹ ਚੀਜ਼ਾਂ ਉਹਦਾ ਨਹੀਂ ਹੋਈਆਂ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹਾਂ, ਕੋਸ਼ਿਸ਼ ਕੀਤੀ ਸਹੀ ਹੋਊਗਾ, ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਬੱਚੇ ਉਸ ਚੀਜ਼ ਦੀ ਫਰਸਟ੍ਰੇਸ਼ਨ ਆਪਣੇ ਪੇਰੈਂਟਸ ਨਾਲ ਨਾ ਗੱਲ ਕਰਕੇ ਕੱਢਦੇ ਕਿ ਦੇਖਿਆ, ਅਸੀਂ ਤਾਂ ਕਿਹਾ ਸੀ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਅਸੀਂ ਇਦਾਂ ਸੋਚਿਆ ਸੀ, ਇਹ ਹੁਣ ਨਹੀਂ ਹੋ ਰਿਹਾ।
ਹੂੰ ਹੂੰ
ਪੇਰੈਂਟਸ ਦਾ ਕੋਈ ਕਸੂਰ ਨਹੀਂ ਆ। ਪੇਰੈਂਟਸ ਕਈ ਵਾਰੀ ਉਹ ਆਪਣੇ ਹਿਸਾਬ ਨਾਲ ਤਾਂ ਵਧੀਆ ਕਰ ਰਹੇ ਆ।
ਕਿਉਂਕਿ ਦੇਖੋ ਇੱਥੇ, ਹਾਂ, ਕਿਉਂਕਿ ਇੱਕ ਗੱਲ ਸਮੀਕਸ਼ਾ ਇੱਥੇ ਇਹ ਵੀ ਦੇਖਣ ਨੂੰ ਮਿਲਦੀ ਕਿ ਜਿੱਦਾਂ ਬੱਚੇ ਕਹਿ ਦਿੰਦੇ ਨੇ ਕਿ ਨਹੀਂ, ਇਹਨਾਂ ਨੂੰ ਕੀ ਪਤਾ, ਅੱਜ ਕੱਲ੍ਹ ਦੇ ਅਸੀਂ ਸੁਸਾਇਟੀ ਦੇ ਬੱਚੇ ਨੇ, ਇਹਨਾਂ ਨੂੰ ਸਾਡੇ ਬਾਰੇ ਕੀ ਪਤਾ, ਸਾਡੀ ਸੋਚ ਬਾਰੇ ਕੀ ਪਤਾ, ਨਹੀਂ ਇਹ ਤਾਂ ਪੁਰਾਣੇ ਖਿਆਲਾਤ ਦੇ।
ਯੈਸ,
ਪਰ ਉਹ ਪੁਰਾਣੇ ਖਿਆਲਾਤ ਦੇ ਹੁੰਦੇ ਹੋਏ ਵੀ ਉਹਨਾਂ ਨੇ ਬਹੁਤ ਕੁਝ ਦੇਖਿਆ ਹੁੰਦਾ, ਬਹੁਤ ਕੁਝ ਚੀਜ਼ਾਂ ਫੇਸ ਕੀਤੀਆਂ ਹੁੰਦੀਆਂ, ਤਾਂ ਇਹ ਕਿਤੇ ਨਾ ਕਿਤੇ ਸੋਚਣਾ, ਇੱਦਾਂ ਕਹਿਣਾ ਸੀ, ਕਿਉਂਕਿ ਯਾਰ ਉਹ ਤੁਹਾਡੇ ਪੇਰੈਂਟਸ ਨੇ, ਜੇ ਕੁਝ ਕਹਿ ਰਹੇ ਨੇ ਤਾਂ ਕੁਝ ਸੋਚ ਸਮਝ ਕੇ ਕਹਿ ਰਹੇ ਨੇ ਨਾ।
ਬਿਲਕੁਲ ਬਿਲਕੁਲ ਬਿਲਕੁਲ। ਪੇਰੈਂਟਸ ਨੇ, ਬਿਲਕੁਲ। ਉਹਦੇ ਵਿੱਚ ਹਾਂਜੀ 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 ਬਿਲਕੁਲ। ਮੈਂ ਇੱਕ ਬੁੱਕ ਪੜ੍ਹੀ ਸੀ, ਇੱਕ ਸੈਲਫ ਹੈਲਪ ਬੁੱਕ ਆ, You Can Heal Yourself, ਠੀਕ ਹੈ।
ਹੂੰ ਹੂੰ
ਉਸ ਬੁੱਕ 'ਚ ਨਾ ਪੂਜਾ ਇੱਕ ਬਹੁਤ ਵਧੀਆ ਗੱਲ ਲਿਖੀ ਹੋਈ ਸੀਗੀ ਕਿ ਆਪਾਂ ਨਾ ਆਪਣੇ ਪੇਰੈਂਟਸ ਤੋਂ ਇਹ ਐਕਸਪੈਕਟ ਕਰਦੇ ਆ ਕਿ ਉਹ ਜੋ ਵੀ ਕਰਨ ਸਹੀ ਕਰਨ, ਠੀਕ ਹੈ, ਬਟ ਉਹ ਵੀ ਇਨਸਾਨ ਨੇ, ਉਹ ਆਪਣੇ ਐਕਸਪੀਰੀਅੰਸ, ਆਪਣੀ ਨੌਲੇਜ, ਆਪਣੀ ਐਜੂਕੇਸ਼ਨ, ਆਪਣੇ ਪੇਰੈਂਟਲ ਬੈਕਗ੍ਰਾਉਂਡ ਦੇ ਹਿਸਾਬ ਨਾਲ ਬੈਸਟ ਕਰਦੇ ਨੇ, ਠੀਕ ਹੈ।
ਹੂੰ ਸਹੀ ਕਰਨ, ਹਾਂ, ਹੂੰ ਇਨਸਾਨ ਨੇ, ਬਿਲਕੁਲ। ਹੂੰ ਹਾਂ, ਬਿਲਕੁਲ ਬਿਲਕੁਲ
ਕੱਲ ਨੂੰ ਹੋ ਸਕਦਾ ਅਸੀਂ ਆਪਣੇ ਬੱਚਿਆਂ ਲਈ ਵੀ ਆਪਣੇ ਵੱਲੋਂ ਬੈਸਟ ਕਰੀਏ, ਬਟ ਸਾਡੇ ਤੋਂ ਵੀ ਕੋਈ ਗਲਤੀਆਂ ਹੋ ਜਾਣ, ਬਟ ਉਹਨਾਂ ਨੂੰ ਸਾਨੂੰ ਐਜ਼ ਅ ਬੱਚੇ ਆਪਣੇ ਪੇਰੈਂਟਸ ਲਈ ਕੀ ਕਰਨਾ ਚਾਹੀਦਾ ਹੈ?
ਬਿਲਕੁਲ। ਹੂੰ
ਉਹਨਾਂ ਦੀ ਇਹ ਅਗਰ ਕੁਝ ਇੱਦਾਂ ਦੀ ਗੜਬੜ ਹੋ ਵੀ ਜਾਵੇ, ਮਾਫ ਕਰ ਦਿਓ, ਸਾਡੇ ਪੇਰੈਂਟਸ ਨੇ, ਕਿਸੇ ਹੋਰ ਦੇ ਤਾਂ ਹੈ ਨਹੀਂ, ਹਨਾ।
ਹੂੰ ਹਾਂ, ਬਿਲਕੁਲ ਬਿਲਕੁਲ।
ਉਹਨਾਂ ਨਾਲ ਇੰਨੇ ਗਿਲੇ ਸ਼ਿਕਵੇ ਨਾ ਰੱਖੋ ਕਿ ਉਹ ਰਿਸ਼ਤੇ ਕਮਜ਼ੋਰ ਹੋ ਜਾਣ, ਫਿਰ ਬਾਅਦ ਚ ਜਦੋਂ ਨਹੀਂ ਹੈਗੇ ਉਦੋਂ ਆਪਾਂ ਪਛਤਾਈਏ ਕਿ ਕਾਸ਼ ਜੇ ਮੈਂ ਟਾਈਮ ਦਿੰਦਾ ਜਾਂ ਮੈਂ ਇਦਾਂ ਨਾ ਕਰਦਾ, ਹਨਾ।
ਹੂੰ ਕਾਸ਼, ਉਹ ਕਾਸ਼ ਵਾਲਾ ਵਰਡ, ਹਾਂ, ਬਿਲਕੁਲ
ਠੀਕ ਹੈ? ਔਰ ਹਰ ਇੱਕ, ਮੈਂ ਪੱਕਾ ਗਰੰਟੀ ਨਾਲ ਕਹਿ ਸਕਦੀ ਹਾਂ, ਹਰ ਇੱਕ ਦੇ ਫੈਮਿਲੀ 'ਚ ਜਾਂ ਕੋਈ ਰਿਸ਼ਤੇਦਾਰਾਂ 'ਚ ਇਹ ਚੀਜ਼ਾਂ ਜ਼ਰੂਰ ਹੋਣਗੀਆਂ।
ਇਹ ਚੀਜ਼ਾਂ ਹੋਣਗੀਆਂ। ਹੂੰ
ਇੱਕ ਅੱਧਾ ਬੰਦਾ ਤੁਹਾਡਾ, ਸਾਰੇ ਬੱਚੇ ਇੱਦਾਂ ਨਹੀਂ ਹੁੰਦੇ, ਠੀਕ ਹੈ?
ਹੂੰ
ਕਈ ਬੱਚੇ ਤਾਂ ਮੈਂ ਦੇਖਦੀ ਹਾਂ ਬਹੁਤ ਅੱਛੀ ਕੇਅਰ ਕਰਦੇ ਆ, ਬਟ ਕੁਝ ਕੁਝ ਜਿੱਦਾਂ ਹੈਗੇ ਆ ਯੰਗਸਟਰਸ ਆ, ਉਹ ਨਹੀਂ ਕਰ ਪਾ ਰਹੇ।
ਬਿਲਕੁਲ ਹੂੰ
ਮੈਂ ਉਹਨਾਂ ਨੂੰ ਇਹੀ ਮੈਸੇਜ ਦਊਂਗੀ ਕਿ ਪਲੀਜ਼ ਆਪਣੇ ਮਾਪਿਆਂ ਨੂੰ ਟਾਈਮ ਦਿਵੋ, ਠੀਕ ਹੈ?
ਹੂੰ
ਫਿਜ਼ੀਕਲੀ ਤੁਸੀਂ ਇੱਥੇ ਨਹੀਂ ਪਹੁੰਚ ਸਕਦੇ, ਲੇਕਿਨ ਇਮੋਸ਼ਨਲੀ ਤਾਂ ਉਹਨਾਂ ਦੇ ਨਾਲ ਖੜ ਸਕਦੇ ਹੋ, ਠੀਕ ਹੈ? ਉਹ ਸਪੋਰਟ ਦੇਣੀ ਬਹੁਤ ਜ਼ਰੂਰੀ ਆ ਉਹਨਾਂ ਦੀ ਲਾਈਫ ਦੀ ਲਾਸਟ ਸਟੇਜ ਦੇ ਵਿੱਚ।
ਬਿਲਕੁਲ ਬਿਲਕੁਲ। ਤਾਂ ਅਸੀਂ ਵੀ ਬਹੁਤ ਇਮੋਸ਼ਨਲੀ ਜਿਹਾ ਇਹ ਕੰਮ ਹੋ ਗਿਆ, ਤਾਂ ਫਿਰ ਵੀ ਅਸੀਂ ਸਾਰੇ ਆਪਣੇ ਦਰਸ਼ਕਾਂ ਤੋਂ ਅਪੀਲ ਕਰਾਂਗੇ ਕਿ ਜਿੱਦਾਂ ਸਮਿਕਸ਼ਾ ਨੇ ਕਿਹਾ ਕਿ ਆਪਣੇ ਪੇਰੈਂਟਸ ਦੀ ਕਦਰ ਕਰੋ, ਉਹਨਾਂ ਨੂੰ ਟਾਈਮ ਦਿਓ, ਪੁੱਛੋ ਕਿ ਕੀ ਪ੍ਰੋਬਲਮ ਆ, ਕੀ ਕੁਛ। ਡੇਲੀ ਘੱਟ ਤੋਂ ਘੱਟ ਦੋ ਮਿੰਟ ਆਪਣੇ ਪੇਰੈਂਟਸ ਨਾਲ ਬਹਿ ਕੇ ਗੱਲ ਜ਼ਰੂਰ ਕਰੋ। ਤਾਂ ਜਿਹੜੇ ਬੱਚੇ ਬਾਹਰ ਗਏ ਨੇ, ਉਹਨਾਂ ਤੋਂ ਵੀ ਅਸੀਂ ਰਿਕੁਐਸਟ ਕਰ ਸਕਦੇ ਹਾਂ ਕਿ ਦੋ ਮਿੰਟ ਸਿਰਫ ਆਪਣੇ ਪੇਰੈਂਟਸ ਨੂੰ ਕਾਲ ਕਰਕੇ ਪੁੱਛੋ। ਜਿਵੇਂ ਉਹ ਗਾਣਾ ਬਣਿਆ ਸੀ, ਰੋਟੀ ਖਾਧੀ ਆ ਕਿ ਨਹੀਂ, ਇਕੱਲੀ ਮਾਂ ਪੁੱਛਦੀ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਸਾਡੇ ਬੱਚੇ ਵੀ ਪੁੱਛ ਸਕਦੇ ਨੇ, ਬੱਚੇ ਵੀ ਆਪਣੇ ਮਾਪਿਆਂ ਨੂੰ ਪੁੱਛ ਸਕਦੇ ਨੇ, ਅਗਰ ਉਹ ਚਾਹਣ ਤਾਂ ਸਭ ਕੁਝ ਹੋ ਸਕਦਾ।
ਜੀ, ਬਿਲਕੁਲ ਪੁੱਛ ਸਕਦੇ ਨੇ। ਜੀ। ਫਿਰ ਬੱਚੇ ਇਹ ਕਹਿ ਦਿੰਦੇ ਕਈ, ਮੈਂ ਤਾਂ ਇਹ ਵੀ ਸੁਣਿਆ ਹਾਂ, ਰੋਜ਼ ਕਿਹੜੀ ਗੱਲ ਕਰਨੀ ਹੁੰਦੀ ਆ?
ਹੂੰ ਹਾਂ।
ਜਦੋਂ ਤੁਸੀਂ ਘਰੇ ਸੀਗੇ, ਚੌਵੀ ਘੰਟੇ ਆਪਾਂ ਉਹਨਾਂ ਨਾਲ ਰਹਿੰਦੇ ਸੀ, ਰੋਜ਼ ਹੀ ਬੁਲਾਉਂਦੇ ਸੀ, ਐਦਾਂ ਤਾਂ ਨਹੀਂ ਕਿ ਹਫ਼ਤੇ 'ਚ ਇੱਕ ਦਿਨ ਬੁਲਾਉਂਦੇ ਸੀ।
ਸਹੀ ਗੱਲ ਹੈ, ਹਾਂ ਹਾਂ ਬਿਲਕੁਲ।
ਤੇ ਬਾਹਰ ਜਾ ਕੇ ਐਸੀ ਕਿਹੜੀ ਚੀਜ਼ ਆ ਗਈ ਜਿਹੜਾ ਆਪਾਂ ਇਹ ਕਹਿ ਰਹੇ ਹਾਂ ਕਿ ਆਪਾਂ ਰੋਜ਼ ਕੀ ਗੱਲ ਕਰੀਏ? ਹਫ਼ਤੇ ਦਸ ਦਿਨ ਬਾਅਦ ਇੱਕ ਦਿਨ ਫੋਨ ਕਰ ਰਹੇ ਹੋ ਤੁਸੀਂ, ਹਨਾ?
ਹਾਂ, ਬਿਲਕੁਲ। ਹੂੰ
ਦਿਨ ਦੇ ਵਿੱਚ ਪੰਜ ਮਿੰਟ ਕੱਢਣਾ, ਹਾਲ ਚਾਲ ਪੁੱਛਣਾ ਤਾਂ ਕੋਈ ਬਹੁਤ ਮੁਸ਼ਕਲ ਕੰਮ ਹੈ ਨਹੀਂ।
ਬਿਲਕੁਲ ਬਿਲਕੁਲ।
ਕਰ ਸਕਦੇ ਆ, ਸਾਰੇ ਹੀ ਕਰ ਸਕਦੇ ਆ।
ਬਿਲਕੁਲ ਬਿਲਕੁਲ, ਸਾਰੇ ਕਰ ਸਕਦੇ ਆ।
ਠੀਕ ਹੈ ਨਾ?
ਤਾਂ ਜਿੱਦਾਂ ਮਾਪੇ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਦਿਨ ਰਾਤ ਇੱਕ ਕਰ ਦਿੰਦੇ ਨੇ, ਉਹਨਾਂ ਦੇ ਸੁਪਨੇ ਪੂਰੇ ਕਰਦੇ ਨੇ ਤਾਂ ਕਿ ਸਾਡੇ ਬੱਚੇ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜਾਵੇ, ਉੱਦਾਂ ਹੀ ਬੱਚਿਆਂ ਦਾ ਵੀ ਫਰਜ਼ ਬਣਦਾ ਕਿ ਆਪਣੇ ਮਾਪਿਆਂ ਦੀ ਸੇਵਾ ਕਰਨ, ਦੋ ਮਿੰਟ ਹੀ ਸਿਰਫ ਉਹਨਾਂ ਨੂੰ ਦੇ ਕੇ ਹਾਲ ਚਾਲ ਪੁੱਛਣ, ਕਿਉਂਕਿ ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਆਪਣੇ ਪੇਰੈਂਟਸ ਦਾ ਹਾਲ ਚਾਲ ਪੁੱਛਦੇ ਹੋ। ਮੈਨੂੰ ਲੱਗਦਾ ਕਿ ਇਹ ਤੋਂ ਵੱਡੀ ਖੁਸ਼ੀ ਉਹਨਾਂ ਨੂੰ ਕਿਤੇ ਵੀ ਨਹੀਂ ਮਿਲ ਸਕਦੀ ਹੈ। ਤਾਂ ਸਮਿਕਸ਼ਾ, ਐਂਡ ਦੇ ਵਿੱਚ ਸਾਡੇ ਯੂਥ ਜੋ ਵੀ ਸਾਡੀ ਵੀਡੀਓ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ, ਤਾਂ ਕਿ ਸ਼ਾਇਦ ਸਾਨੂੰ ਲੱਗਦਾ ਕਿ TOPNEWS ਦੇ ਕਰਕੇ ਜਿਹੜੀ ਅਸੀਂ ਪਹਿਲ ਕੀਤੀ ਹੈ, ਸ਼ਾਇਦ ਉਹਨਾਂ ਲੋਕਾਂ ਤੱਕ ਜਿਹੜੇ ਵਿਦੇਸ਼ 'ਚ ਬੈਠੇ ਨੇ ਮੈਸੇਜ ਪਹੁੰਚ ਸਕੇ, ਤਾਂ ਹੋ ਸਕਦਾ ਇਸ ਵੀਡੀਓ ਨੂੰ ਦੇਖ ਕੇ ਉਹ ਥੋੜ੍ਹਾ ਜਿਹਾ ਚੇਂਜ ਕਰਨ ਤੇ ਹੋ ਸਕਦਾ ਜਿਹੜੇ ਪੇਰੈਂਟਸ ਅੱਜ ਵਿਚਾਰੇ ਘਰ 'ਚ ਇਕੱਲੇ ਬੈਠੇ ਹੋਏ ਨੇ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਇੱਕ ਰਾਹਤ ਮਿਲੂ ਕਿ ਨਹੀਂ, ਅੱਜ TOPNEWS ਨੇ ਇੱਕ ਪਹਿਲ ਕੀਤੀ, ਉਹ ਥੋੜ੍ਹਾ ਬਹੁਤ ਉਹ ਮਿਹਨਤ ਅੱਜ ਰੰਗ ਲਾਈ। ਕੀ ਕਹਿਣਾ ਚਾਹੋਗੇ ਹਮੇਸ਼ਾ?
ਜਿਹੜੇ ਬੱਚੇ ਅਠਾਰਾਂ ਉੱਨੀ ਸਾਲ ਦੀ ਉਮਰ 'ਚ ਬਾਹਰ ਜਾ ਰਹੇ ਨੇ, ਬਹੁਤ ਅੱਛੀ ਗੱਲ ਹੈ, ਬਹੁਤ ਅਰਲੀ ਏਜ ਦੇ ਵਿੱਚ ਤੁਸੀਂ ਸਕਸੈਸਫੁਲ ਹੋ ਜਾਓਗੇ, ਲੇਕਿਨ ਨਾਲ ਇਹਦੇ ਪਿੱਛੇ ਜਿਹੜੀ ਇੱਕ you can say ਇੱਕ ਕੜੀ ਆ ਨਾ, ਉਹ ਕਦੇ ਵੀ ਪਲੀਜ਼ ਨਾ ਤੋੜਿਓ, ਉਹ ਹੈ ਤੁਹਾਡੇ ਪੇਰੈਂਟਸ।
ਹੂੰ ਹੂੰ
ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਥੋੜਾ ਬਹੁਤ ਟਾਈਮ ਦੇਵੋ, ਉਹਨਾਂ ਦੀ ਗੱਲ ਸੁਣੋ।
ਬਿਲਕੁਲ।
ਉਹਨਾਂ ਨੂੰ ਕੋਈ ਸੁਣਨ ਵਾਲਾ ਨਹੀਂ ਹੈਗਾ ਔਰ ਉਹ ਤੁਹਾਡੀ ਕਾਲ ਦੀ ਉਡੀਕ ਦੇ ਵਿੱਚ ਕਈ ਵਾਰ ਸੌਂਦੇ ਨਹੀਂ, ਕਈ ਵਾਰੀ ਪਰੇਸ਼ਾਨ ਰਹਿੰਦੇ ਨੇ।
ਬਿਲਕੁਲ। ਹੂੰ
ਇਹ ਮੈਂ ਵੈਸੇ ਗੱਲ ਨਹੀਂ ਕਹਿ ਰਹੀ, ਮੈਂ ਖੁਦ ਬਹੁਤ ਸਾਰੇ ਪੇਰੈਂਟਸ ਤੋਂ ਸੁਣਿਆ ਆ, ਦੇਖਿਆ ਆ, ਸੋ ਪਲੀਜ਼ ਸਾਰੇ ਸਟੂਡੈਂਟਸ ਨੂੰ, ਸਾਰੇ ਬੱਚਿਆਂ ਨੂੰ, ਅੱਜ ਦੇ ਯੂਥ ਨੂੰ ਇਹ ਰਿਕੁਐਸਟ ਆ ਕਿ ਇੱਕ ਇੱਕ ਦਿਨ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਪ੍ਰੋਫੈਸ਼ਨਲੀ ਗਰੋ ਕਰ ਰਹੇ ਆ, ਉਹਨਾਂ ਦਾ ਵੀ ਇੱਕ ਇੱਕ ਦਿਨ ਲਾਈਫ ਦਾ ਘਟ ਰਿਹਾ ਆ, ਠੀਕ ਹੈ ਨਾ? ਤੇ ਬਾਅਦ ਦੇ ਵਿੱਚ ਆਪਾਂ ਪਛਤਾਈਏ ਨਾ, ਇਸ ਕਰਕੇ ਹੁਣੇ ਹੀ ਇਹਨਾਂ ਰਿਸ਼ਤਿਆਂ ਨੂੰ ਸਾਂਭ ਲਈਏ ਔਰ ਜਿਹੜੀ ਰਿਸ਼ਤਿਆਂ ਦੇ ਵਿੱਚ ਇੱਕ ਗਰਮਾਹਟ ਆ ਨਾ, ਉਹ ਬਣੀ ਰਹਿਣੀ ਚਾਹੀਦੀ ਆ।
ਜੀ ਬਿਲਕੁਲ। ਤਾਂ ਮੈਂ ਤੁਹਾਡੀ ਹੋਸਟ ਪੂਜਾ ਢਿੱਲੋਂ, ਮੈਨੂੰ ਦਿਓ ਹੁਣ ਇਜਾਜ਼ਤ। ਨੈਕਸਟ ਇਹੋ ਜਿਹੇ ਕੋਈ ਵਧੀਆ ਜਿਹੇ ਟੌਪਿਕ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਉਦੋਂ ਤੱਕ ਸਾਨੂੰ ਦੋਨਾਂ ਨੂੰ ਇਜਾਜ਼ਤ ਦਿਓ ਤੇ TOPNEWS ਨੂੰ ਐਦਾਂ ਹੀ ਪਿਆਰ ਕਰਦੇ ਰਹੋ। ਧੰਨਵਾਦ।